ਬਠਿੰਡਾ ਦੇ ਪਿੰਡ ਦੁੰਨੇਵਾਲਾ ਵਿਖੇ ਭਾਰਤਮਾਲਾ ਸੜਕ ਦੀ ਜ਼ਮੀਨ ਐਕਵਾਇਰ ਦੇ ਮਾਮਲੇ ਦੇ ਵਿੱਚ ਕਿਸਾਨਾਂ ਤੇ ਪੁਲਿਸ ਦੀ ਝੜਪ ਦੇ ਵਿੱਚ ਜ਼ਖਮੀ ਪੁਲਿਸ ਮੁਲਾਜ਼ਮਾਂ ਦਾ ਹਾਲ ਚਾਲ ਜਾਣਨ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਪਹੁੰਚੇ ਡਿਪਟੀ ਕਮਿਸ਼ਨਰ ਅੱਜ ਦਿਸੇ ਸਖਤ ਲਹਿਜੇ ਦੇ ਵਿੱਚ। ਉਹਨਾਂ ਕਿਹਾ, ਪੈਸੇ ਲੈਣ ਦੇ ਬਾਵਜੂਦ ਵੀ ਨਹੀਂ ਦਿੱਤਾ ਜਾ ਰਿਹਾ ਇਹਨਾਂ ਵੱਲੋਂ ਜ਼ਮੀਨ ਦਾ ਕਬਜ਼ਾ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਬੋਲਦਿਆਂ ਕਿਹਾ ਕਿ ਇਹਦੇ ਵਿੱਚ ਕੁਝ ਇਹੋ ਜਿਹੇ ਕਿਸਾਨ ਵੀ ਹਨ ਜਿਨ੍ਹਾਂ ਵੱਲੋਂ ਪਹਿਲਾਂ ਜ਼ਮੀਨ ਸਾਡੇ ਨਾਲ ਸੌਦਾ ਕੀਤਾ ਗਿਆ ਜਾਂ ਇਹ ਸੜਕੀ ਮਹਿਕਮੇ ਦੇ ਨਾਲ ਸੌਦਾ ਕੀਤਾ ਗਿਆ, ਐਨਐਚ ਦੇ ਨਾਲ ਸੌਦਾ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸੇ ਜ਼ਮੀਨ ਦੇ ਉੱਤੇ ਉਸ ਵੱਲੋਂ ਲੋਨ ਲੈ ਲਿਆ ਗਿਆ। ਉਹਨਾਂ ਕਿਹਾ ਕਿ ਇਹ ਬਿਲਕੁਲ ਗਲਤ ਹੈ ਅਤੇ ਹੁਣ ਜਦੋਂ ਉਸ ਨੂੰ ਆਪਣਾ ਪੈਸੇ ਨਹੀਂ ਮਿਲੇ ਤਾਂ ਹੁਣ ਉਹ ਇੱਥੇ ਆਗੂ ਬਣਿਆ ਫਿਰਦਾ ਹੈ। ਤੇ ਉਹਨਾਂ ਕਿਹਾ ਕਿ ਇਹਦੇ ਵਿੱਚ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਹਨ, ਉਹ ਇਸ ਦੇ ਵਿੱਚ ਬਿਲਕੁਲ ਵੀ ਸ਼ਾਮਲ ਨਹੀਂ ਹਨ, ਇਹ ਤਾਂ ਕੁਝ ਹੋਰ ਹੀ ਮਾਮਲਾ ਹੈ। ਇਸ ਲਈ ਉਹਨਾਂ ਕਿਹਾ ਕਿ ਸੋਚਣ ਵਿਚਾਰਨ ਦੀ ਲੋੜ ਹੈ ਕਿ ਇਹ ਬਿਲਕੁਲ ਬਹੁਤ ਹੀ ਗਲਤ ਹੋ ਰਿਹਾ ਹੈ।
ਬਠਿੰਡਾ ਦੇ ਪਿੰਡ ਸ਼ੇਰਗੜ੍ਹ ਵਿਖੇ ਪੁਲਿਸ ਅਤੇ ਕਿਸਾਨਾਂ ਦੇ ਵਿੱਚ ਅੱਜ ਫੇਰ ਹੋਈਆਂ ਝੜਪਾਂ। ਪੁਲਿਸ ਅਤੇ ਕਿਸਾਨ ਹੋਏ ਆਹਮਣੇ ਸਾਹਮਣੇ, ਮਾਮਲਾ ਜ਼ਮੀਨ ਐਕਵਾਇਰ ਕਰਨ ਦਾ। ਸ਼ੁੱਕਰਵਾਰ ਨੂੰ 3 ਵਜੇ ਦੇ ਲਗਭਗ ਬਠਿੰਡਾ ਦੇ ਪਿੰਡ ਸ਼ੇਰਗੜ੍ਹ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਇੱਕ ਵੱਡਾ ਇਕੱਠ ਪਹੁੰਚਿਆ, ਜਿੱਥੇ ਭਾਰਤਮਾਲਾ ਸੜਕ ਨੂੰ ਲੈ ਕੇ ਬੀਤੀ ਕੱਲ੍ਹ ਤੋਂ ਲਗਾਤਾਰ ਆਪਣਾ ਰੌਲਾ ਪੈ ਰਿਹਾ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਦਾ ਕਬਜ਼ਾ ਲੈਣਾ ਸੀ। ਭਾਵੇਂ ਡੀਸੀ ਨੇ ਇਹ ਗੱਲ ਕਹੀ ਹੈ ਕਿ 8.5 ਕਿਲੋਮੀਟਰ ਦਾ ਉਹਨਾਂ ਵੱਲੋਂ ਕਬਜ਼ਾ ਲੈ ਲਿਆ ਗਿਆ, ਲੇਕਿਨ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਇੱਕ ਵੱਡਾ ਇਕੱਠ ਇੱਥੇ ਪਹੁੰਚਿਆ ਅਤੇ ਪੁਲਿਸ ਵੱਲੋਂ ਉਹਨਾਂ ਨੂੰ ਇੱਥੇ ਰੋਕਿਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਇਹ ਆਹਮਣੇ ਸਾਹਮਣੇ ਹੋਏ ਤੇ ਕਾਫੀ ਝੜਪਾਂ ਇਸ ਦੇ ਵਿੱਚ ਦੇਖਣ ਨੂੰ ਮਿਲੀਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਸ਼ੇਰਗੜ੍ਹ ਦੀਆਂ ਸਾਰੀਆਂ ਤਸਵੀਰਾਂ। ਭਾਵੇਂ ਡੀਸੀ ਦਾ ਇਹ ਗੱਲ ਕਹਿਣਾ ਹੈ ਕਿ ਕਿਸਾਨਾਂ ਵੱਲੋਂ ਆਪਣੀ ਜ਼ਮੀਨ ਦਾ ਪੈਸਾ ਲੈ ਲਿਆ ਗਿਆ ਹੈ, ਲੇਕਿਨ ਕਿਸਾਨਾਂ ਦਾ ਕਹਿਣਾ ਹੈ ਕਿ ਨਾਲਲੇ ਪਿੰਡਾਂ ਦੇ ਵਿੱਚ ਪੈਸਾ ਜ਼ਿਆਦਾ ਦਿੱਤਾ ਗਿਆ ਤੇ ਉਹਨਾਂ ਨੂੰ ਪੈਸਾ ਘੱਟ ਦਿੱਤਾ ਗਿਆ, ਜਿਸ ਨੂੰ ਲੈ ਕੇ ਇਹ ਆਪਣੀ ਜ਼ਮੀਨ ਦਾ ਕਬਜ਼ਾ ਨਹੀਂ ਦੇਣਗੇ। ਲੇਕਿਨ ਡੀਸੀ ਨੇ ਭਾਵੇਂ ਬੀਤੀ ਕੱਲ੍ਹ ਕਹਿ ਦਿੱਤਾ ਸੀ ਕਿ ਉਹਨਾਂ ਵੱਲੋਂ 8.5 ਕਿਲੋਮੀਟਰ ਦਾ ਕਬਜ਼ਾ ਲੈ ਲਿਆ ਗਿਆ, ਲੇਕਿਨ ਅੱਜ ਕਿਸਾਨਾਂ ਤੇ ਆਪਣਾ ਪੁਲਿਸ ਦੇ ਵਿਚਕਾਰ ਆਪਣਾ ਇੱਥੇ ਝੜਪਾਂ ਫਿਰ ਦੇਖਣ ਨੂੰ ਮਿਲੀਆਂ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਿੰਡ ਸ਼ੇਰਗੜ੍ਹ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਇੱਕ ਵੱਡਾ ਆਪਣਾ ਇਕੱਠ ਪਹੁੰਚਿਆ ਅਤੇ ਪੁਲਿਸ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਇਹ ਪੁਲਿਸ ਦੇ ਰੋਕਣ ਦੇ ਬਾਵਜੂਦ ਵੀ ਇਹ ਆਪਣਾ ਅੱਗੇ ਵਧਦੇ ਦਿਖਾਈ ਦਿੱਤੇ। ਅਸੀਂ ਦਿਖਾ ਰਹੇ ਹਾਂ ਪਿੰਡ ਸ਼ੇਰਗੜ੍ਹ ਦੀਆਂ ਸਾਰੀਆਂ ਇਹ ਆਪਣੀ ਤਸਵੀਰਾਂ, ਜਿੱਥੇ ਪੁਲਿਸ ਅਤੇ ਕਿਸਾਨਾਂ ਦੇ ਵਿੱਚ ਅੱਜ ਫੇਰ ਆਪਣਾ ਝੜਪਾਂ ਹੁੰਦੀਆਂ ਨਜ਼ਰ ਆਈਆਂ।
ਬਠਿੰਡਾ 'ਚ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਕਿਸਾਨਾਂ ਦਾ ਜਿਹੜਾ ਇਸ ਵਕਤ ਲਾਠੀਚਾਰਜ ਜਿਹੜਾ ਪੁਲਿਸ ਵੱਲੋਂ ਜਿਹੜਾ ਕੀਤਾ ਜਾ ਰਿਹਾ। ਬਠਿੰਡਾ ਦੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਦੀ ਜ਼ਮੀਨ ਦਾ ਜਿਹੜਾ ਮੁੱਲ ਆ ਉਹ ਘੱਟ ਦਿੱਤਾ ਗਿਆ, ਜਿਹਦੇ ਕਰਕੇ ਕਿਸਾਨਾਂ ਦਾ ਤੇ ਪੁਲਿਸ ਦਾ ਟਕਰਾਅ। ਦੇਖ ਰਹੇ ਹੋ ਤਸਵੀਰਾਂ ਸ਼ੇਰਗੜ੍ਹ ਪਿੰਡ ਤੋਂ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ ਅਸੀਂ। ਮਾਮਲਾ ਕਾਫੀ ਜ਼ਿਆਦਾ ਤਣਾਅਪੂਰਨ ਮਾਹੌਲ ਹੋ ਗਿਆ ਇੱਥੇ। ਪੁਲਿਸ ਨੂੰ ਕਿਤੇ ਨਾ ਕਿਤੇ ਪੁਲਿਸ ਜਿਹੜੀ ਧੱਕੇਸ਼ਾਹੀ ਕਿਸਾਨਾਂ ਤੇ ਕਰ ਰਹੀ ਹੈ ਤਾਂ ਉਹਦੇ ਕਰਕੇ ਕਿਸਾਨਾਂ ਨੂੰ ਇੱਥੇ ਰੋਕਣ ਦੀ ਕੋਸ਼ਿਸ਼ ਜਿਹੜਾ ਉਹ ਕੀਤੀ ਜਾ ਰਹੀ ਹੈ। ਦੇਖ ਰਹੇ ਹੋ ਤੁਸੀਂ ਇਸ ਵਕਤ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਗੱਡੀ ਦਾ ਲਿਆ, ਗੱਡੀ ਦਾ ਲਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ!
ਗੋਡਾ ਰੱਖ ਦਿਆਂਗੇ। ਸਰਕਾਰਾਂ ਪ੍ਰਬੰਧ ਮੁਰਦਾਬਾਦ!
ਦੇਖੋ, ਜਿਵੇਂ ਸਰ ਤੁਹਾਨੂੰ ਵੀ ਪਤਾ ਹੈਗਾ ਕਿ ਕੱਲ ਆਪਾਂ 8.5 ਕਿਲੋਮੀਟਰ ਸਟ੍ਰੈਚ ਜਿਹੜਾ ਹੈਗਾ ਦੁੰਨੇਵਾਲਾ, ਸ਼ੇਰਗੜ੍ਹ, ਇਹ ਸਾਰਾ ਏਰੀਆ ਦਾ, ਜਿਹੜਾ ਆਪਣਾ ਨੈਸ਼ਨਲ ਹਾਈਵੇ ਦਾ ਅੰਮ੍ਰਿਤਸਰ ਜਾਮਨਗਰ ਐਕਸਪ੍ਰੈਸਵੇ ਹੈ, ਇਹਦੇ ਵਿੱਚੋਂ ਆਪਾਂ ਕੱਲ ਪੋਜ਼ੈਸ਼ਨ ਲਿਆ ਸੀ। ਇਹ ਕੁੱਲ ਜਿਹੜੀ ਸੜਕ ਹੈਗੀ ਹੈ 62.7 ਕਿਲੋਮੀਟਰ ਦੀ ਹੈ, ਜਿਹੜਾ ਬਠਿੰਡੇ ਜ਼ਿਲ੍ਹੇ ਦੇ ਅੰਦਰ ਆਉਂਦੀ ਹੈ। ਤੇ ਇਹਦੇ ਵਿੱਚ ਆਪਾਂ ਜਿਹੜਾ ਟੋਟਲ ਕੰਪਨਸੇਸ਼ਨ ਜਿਹੜਾ ਅਵਾਰਡ ਹੋਇਆ ਹੈ ਉਹ 731 ਕਰੋੜ ਰੁਪਇਆ ਹੈ। ਉਹ 731 ਕਰੋੜ ਵਿੱਚੋਂ ਆਪਾਂ 693 ਕਰੋੜ ਰੁਪਇਆ ਜਿਹੜਾ ਹੈਗਾ ਉਹ ਡਿਸਬਰਸ ਕਰ ਚੁੱਕੇ ਹਾਂ। ਬਾਕੀ ਦਾ ਜਿਹੜਾ 30-35 ਕਰੋੜ, ਉਹਦੇ ਵਿੱਚ 10 ਕਰੋੜ ਰੁਪਇਆ ਇੱਕ ਜੂਨਾ ਮਾਲਕਾਂ ਦਾ ਪੰਚਾਇਤ ਦਾ ਹੈਗਾ। ਬਾਕੀ ਕੁੱਲ ਮਿਲਾ ਕੇ 27 ਪਿੰਡਾਂ ਵਿੱਚ 20 ਕਰੋੜ ਰੁਪਏ ਦੀ ਪੈਂਡੈਂਸੀ ਹੈ, ਜਿਹੜਾ ਕਿ ਉਹ ਵੀ ਇਹਨਾਂ ਦੇ ਆਪਣੇ ਡਿਸਪਿਊਟਸ ਕਰਕੇ ਹੈ। ਕਿਸੇ ਦਾ ਬੈਂਕ ਦੇ ਨਾਲ ਡਿਸਪਿਊਟ ਹੈ, ਕਿਸੇ ਦਾ ਨਾਲ ਦੇ ਬੰਦੇ ਦੇ ਨਾਲ ਡਿਸਪਿਊਟ ਹੈ, ਕਿਸੇ ਦਾ ਸ਼ੇਅਰ ਹੋਲਡਿੰਗ ਦਾ ਡਿਸਪਿਊਟ ਹੈ, ਜਿਹੜਾ ਵੀ ਹੈਗਾ। ਤੇ ਜੇ ਆਪਾਂ 700 ਕਰੋੜ ਰੁਪਇਆ ਲੈ ਕੇ ਵੀ ਇਹ ਕਹੀਏ ਕਿ ਆਪਾਂ ਪੋਜ਼ੈਸ਼ਨ ਨਹੀਂ ਦੇਵਾਂਗੇ, ਤੇ ਇਹ ਤਾਂ ਪੰਜਾਬ ਦੇ ਨਾਲ ਵੀ ਤੇ ਦੇਸ਼ ਦੇ ਨਾਲ ਵੀ ਜਿਹੜੀ ਹੈਗੀ ਹੈ ਉਹ ਇੱਕ ਬਹੁਤ ਵੱਡੀ ਉਹ ਗਲਤੀ ਹੈਗੀ ਹੈ ਕਿ ਜੀ ਇਸ ਤਰੀਕੇ ਦੇ ਦੇਸ਼ ਹਿੱਤ ਦੇ ਪ੍ਰੋਜੈਕਟ ਜਿਹੜਾ ਹੈਗਾ ਆਪਾਂ ਬਿਲਕੁਲ ਵੀ ਰੋਕ ਨਹੀਂ ਸਕਦੇ। ਤੇ ਨਾਲ ਹੀ ਜਦੋਂ ਆਪਾਂ ਪੋਜ਼ੈਸ਼ਨ ਲਿਆ ਸੀ, ਇਸ ਤੋਂ ਪਹਿਲਾਂ ਮੈਂ ਇਹਨਾਂ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਉਹਨੂੰ 15 ਦਿਨ ਪਹਿਲੇ ਤੋਂ ਹੀ ਚਾਰ ਵਾਰ ਕਾਲ ਕੀਤਾ। ਆਪਾਂ ਅਖਬਾਰ ਵਿੱਚ ਵੀ ਕੱਢਿਆ ਕਿ ਜੇ ਕਿਸੇ ਵੀ ਕਿਸਾਨ ਦਾ ਕੋਈ ਪੇਮੈਂਟ ਬਾਕੀ ਹੈ, ਉਹ ਆ ਕੇ ਦਫ਼ਤਰ ਵਿੱਚ ਆਪਣਾ ਐਪਲੀਕੇਸ਼ਨ ਦੇ ਕੇ ਆਪਣਾ ਪੇਮੈਂਟ ਕਲੀਅਰ ਕਰਵਾ ਲੇ। ਅਖਬਾਰ ਵਿੱਚ ਵੀ ਆਪਾਂ ਕਰਾ 15 ਦਿਨ ਪਹਿਲਾਂ ਵੀ ਕਿਹਾ, ਉਸ ਤੋਂ ਪਹਿਲਾਂ ਵੀ ਕਰ ਚੁੱਕੇ ਹਾਂ। ਉਸ ਤੋਂ ਬਾਅਦ ਵੀ ਜੇ ਕੋਈ ਵਿਅਕਤੀ ਨਹੀਂ ਆਂਦਾ, ਸਾਰੀ ਪੇਮੈਂਟ ਵੀ ਤੁਹਾਡੀ ਹੋ ਚੁੱਕੀ ਹੈ, ਹੁਣ ਸਿਰਫ ਇਸ ਕਰਕੇ ਕਿ ਆਪਣੀ ਮਰਜ਼ੀ ਦਾ ਪੈਸਾ ਮੈਨੂੰ ਚਾਹੀਦਾ ਕਿ ਜੀ ਮੈਂ 1 ਕਰੋੜ ਮੰਗਦਾ, ਫਿਰ ਮੰਗਣ ਦਾ ਤਾਂ ਹਰ ਕਿਸੇ ਨੂੰ ਇਹ ਹੈ, ਫਿਰ ਤਾਂ ਕੋਈ ਕੁਝ ਵੀ ਮੰਗ ਲਵੇ। ਕੋਈ ਕਹਿ ਦੇ ਕਿ ਮੈਂ 2 ਕਰੋੜ ਲੈਣਾ ਚਾਹੁੰਦਾ, ਮੈਨੂੰ ਤਾਂ 4 ਕਰੋੜ ਦਿਓ। ਕਾਨੂੰਨ ਨਾਮ ਦੀ ਵੀ ਕੋਈ ਚੀਜ਼ ਹੈ, ਜਿਹਦਾ ਕਾਨੂੰਨੀ ਤੌਰ ਤੇ ਇੱਕ ਕਲੈਕਟਰ ਨੇ ਡਿਸੀਜਨ ਲੈ ਲਿਆ ਕਿ ਤੁਹਾਡਾ ਇੰਨਾ ਮੁਆਵਜ਼ਾ ਬਣਦਾ ਹੈ, ਉਹ ਮੁਆਵਜ਼ਾ ਤੁਹਾਨੂੰ ਮਿਲ ਚੁੱਕਿਆ ਹੈ, ਤੁਸੀਂ ਖੁਦ ਲੈ ਚੁੱਕੇ ਹੋ ਦਸਤਖਤ ਕਰਕੇ, ਇੱਥੇ ਆ ਕੇ ਆਪਣੇ ਬੈਂਕ ਅਕਾਊਂਟ ਦੇ ਕੇ ਤੁਹਾਡੇ ਅਕਾਊਂਟਸ ਵਿੱਚ ਪੈਸਾ ਪੈ ਗਿਆ ਹੈ। ਹੁਣ ਉਸ ਤੋਂ ਬਾਅਦ ਕਿ ਮੈਂ ਹੁਣ ਜ਼ਮੀਨ ਨਹੀਂ ਦਵਾਂਗਾ, ਇਸ ਤੋਂ ਬਾਅਦ ਮੈਨੂੰ ਹੁਣ ਹੋਰ 20 ਲੱਖ ਰੁਪਇਆ ਚਾਹੀਦੇ ਆ। ਜੇ ਚਾਹੀਦੇ ਆ ਤਾਂ ਕੋਰਟ ਵਿੱਚ ਜਾ ਕੇ ਲੈ ਲਓ।
ਤਰੀਕਾ ਹੀ ਉਹੀ ਹੈ। ਇੱਕ ਜਿਹੜਾ ਮੁਹੱਜ਼ਬ ਸਮਾਜ ਹੁੰਦਾ ਹੈ, ਉਹਦਾ ਤਰੀਕਾ ਹੀ ਇਹੀ ਹੈ ਕਿ ਜੇ ਉਹ ਕਿਸੇ ਗੱਲ ਤੋਂ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਨਾਲ ਨਾਇਨਸਾਫੀ ਹੋਈ ਹੈ, ਤੇ ਇਹਦੇ ਲਈ ਜਿਹੜੇ ਹੈਗੇ ਕੋਰਟ ਬਣੇ ਹੋਏ ਨੇ, ਤੇ ਆਪਣੇ ਆਪ ਵਿੱਚ ਹੀ ਕੋਰਟ ਕੋਈ ਨਹੀਂ ਬਣ ਸਕਦਾ। ਜੇ ਇਹੀ ਹੋ ਜਾਏ ਕਿ ਕਿਸਾਨ ਜਿਹੜਾ ਹੈ, ਫਿਰ ਤਾਂ ਹਰ ਕੋਈ ਇਹ ਕਹੇਗਾ ਕਿ ਜੇ 70 ਮਿਲ ਗਿਆ, ਹੁਣ 1 ਕਰੋੜ ਦੇ ਦਿਓ, ਨਹੀਂ ਤਾਂ ਮੈਂ ਜ਼ਮੀਨ ਵਿੱਚ ਘੁਸਣ ਨਹੀਂ ਦੇਣਾ। ਫਿਰ 700 ਕਰੋੜ ਰੁਪਏ ਤੁਸੀਂ ਕਿਸ ਚੀਜ਼ ਦਾ ਲਿਆ ਹਾਲੇ ਤੱਕ? ਜੇ ਜ਼ਮੀਨ ਨਹੀਂ ਦੇਣੀ, ਕਾਨੂੰਨੀ ਤੌਰ ਤੇ ਆਪਾਂ ਜ਼ਮੀਨ ਲੈ ਰਹੇ ਹਾਂ, ਪ੍ਰੋਪਰ ਲੈਂਡ ਐਕੁਜ਼ੀਸ਼ਨ ਦਾ ਪ੍ਰੋਸੈਸ ਹੋਇਆ ਹੈ, ਤੁਸੀਂ ਦਸਤਖਤ ਕਰਕੇ ਤੁਸੀਂ ਆਪਣੇ ਪੈਸੇ ਚੁੱਕ ਲਏ ਨੇ, ਉਸ ਤੋਂ ਬਾਅਦ ਫਿਰ ਤੁਹਾਡਾ ਇਤਰਾਜ਼ ਤਾਂ ਬਣ ਹੀ ਨਹੀਂ ਸਕਦਾ। ਜੇ ਕੋਈ ਇਤਰਾਜ਼ ਹੈ, ਜਾ ਕੇ ਕੋਰਟ ਵਿੱਚ ਇੱਕ ਵਾਰ ਐਪਲੀਕੇਸ਼ਨ ਦੇ ਦਿਓ। ਉੱਥੇ ਜੇ ਕੋਰਟ ਕਹਿੰਦੀ ਹੈ ਕਿ ਇਹਨਾਂ ਨੂੰ ਹੋਰ ਵੀ ਦੇਣਾ ਬਣਦਾ ਹੈ, ਤਾਂ ਸਰਕਾਰ ਦੇ ਦੇਵੇਗੀ। ਪਰ ਇਹ ਜਿਹੜਾ ਅੱਜ ਦਾ ਇਹਨਾਂ ਨੇ ਤਰੀਕਾ ਅਪਣਾਇਆ ਹੈ, ਇਹ ਬਿਲਕੁਲ ਗੈਰ ਕਾਨੂੰਨੀ ਤਰੀਕਾ ਹੈ। ਔਰ ਇਹਦੇ ਵਿੱਚ ਵੀ ਤੁਸੀਂ ਦੇਖੋ ਕਿ 90% ਜਿਹੜਾ ਪ੍ਰੋਟੈਸਟ ਦੇ ਹਿੱਸਾ ਸੀਗੇ ਬੰਦੇ, ਉਹ ਸਾਰੇ ਜਿਹੜੇ ਹੈਗੇ ਬਾਹਰ ਦੇ ਜ਼ਿਲ੍ਹੇ ਹੈਗੇ ਆ। ਉਹਦੇ ਵਿੱਚੋਂ ਮੈਂ ਇੱਕ ਦੋ ਨੂੰ ਪੁੱਛਿਆ ਕਿ ਤੁਸੀਂ ਕਿੱਥੇ ਆਏ ਹੋ? ਉਹ ਕਹਿੰਦਾ ਮੈਂ ਬਰਨਾਲੇ ਸ਼ਹਿਰ ਦਾ ਆਇਆ। ਹਾਂ, ਹੁਣ ਬਰਨਾਲਾ ਸ਼ਹਿਰ ਦੇ ਵੀ ਕਿਸਾਨ ਬਣ ਗਏ ਕਿ ਮੈਂ ਤਾਂ ਉੱਥੇ ਦਾ ਕਿਸਾਨ ਆ, ਉਹ ਵੀ ਯੂਨੀਅਨ ਦਾ ਹਿੱਸਾ ਬਣ ਗਏ। ਜੇ ਪੰਜਾਬ ਜਿਹੜੇ ਬਾਕੀ ਹੈਗੇ ਆ, ਪੰਜਾਬ ਦੇ ਬਾਕੀ ਸਾਰੇ ਲੋਕ ਵੀ ਨੇ, ਜਿਹੜਾ ਕਿਸਾਨ ਹੈ, ਕਿਸਾਨ ਨੂੰ ਇਹਦੇ ਵਿੱਚ ਕੋਈ ਸ਼ੌਕ ਨਹੀਂ। ਇਹ ਤਾਂ ਕੁਝ ਲੋਕ ਹੈਗੇ ਆ ਜਿਹੜਾ ਉਕਸਾਉਣ ਦਾ ਕੰਮ ਕਰਦੇ ਆ ਕਿ ਆਪਾਂ ਤੁਹਾਨੂੰ 10 ਦੀ ਥਾਂ ਤੇ 12 ਕਰਾ ਦੇਣੇ ਆ, 12 ਦੀ ਥਾਂ ਤੇ 14 ਕਰਾ ਦੇਣੇ ਆ। ਇਹ ਵਾਲਾ ਤਰੀਕਾ ਜਿਹੜਾ ਮੈਨੂੰ ਨਹੀਂ ਲੱਗਦਾ ਕਿਸੇ ਵੀ ਮੁਹੱਜ਼ਬ ਸਮਾਜ ਦਾ ਹਿੱਸਾ ਹੋ ਸਕਦਾ ਹੈ। ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਾਂਗਾ, ਜੇ ਕਿਸੇ ਕਿਸਾਨ ਨੂੰ ਜੈਨੂਅਨ ਕੋਈ ਇਸ਼ੂ ਹੁਣ ਵੀ ਹੈਗਾ, ਆਪਣੇ ਦਰਵਾਜ਼ੇ ਖੁੱਲੇ ਨੇ, ਉਹ ਕਦੀ ਵੀ ਆ ਸਕਦਾ ਹੈ, ਆਪਣਾ ਇਸ਼ੂ ਦੱਸ ਸਕਦਾ। ਪਰ ਇਸ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਇੱਕ ਸਹੀ ਤਰੀਕਾ, ਇੱਕ ਸਾਰਾ ਕੁਝ ਪੈਸਾ ਲੈਣ ਤੋਂ ਬਾਅਦ ਇਹ ਕਹਿਣਾ ਕਿ ਜੇ ਆਪਾਂ ਕਬਜ਼ਾ ਨਹੀਂ ਦੇਵਾਂਗੇ ਤਾਂ ਆਪਾਂ ਗੈਰ ਕਾਨੂੰਨੀ ਤੌਰ ਤੇ ਦੁਬਾਰਾ ਕਬਜ਼ਾ ਕਰਾਂਗੇ, ਤਾਂ ਇਹਦੇ ਵਾਸਤੇ ਪੁਲਿਸ ਹੈਗੀ ਹੈ, ਪ੍ਰਸ਼ਾਸਨ ਹੈਗੀ ਹੈ, ਆਪਾਂ ਜ਼ਰੂਰ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਹੁਣ ਵੀ ਜੇ ਕਿਸੇ ਨੂੰ ਕੋਈ ਹੈਗਾ, ਉਹ ਜ਼ਰੂਰ ਆ ਜਾਵੇ। ਜਿਹੜੇ ਹੁਣ ਆਪਣੇ 11 ਜਵਾਨ ਹੈਗੇ ਆ, ਇਹ ਆਪਣੇ ਮੁੰਡੇ ਨਹੀਂ ਹੈ? ਇਹ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਨਹੀਂ ਨੇ? ਇਹਨਾਂ ਦੇ ਉੱਤੇ ਤੁਸੀਂ ਦੇਖੋ ਕਿਸ ਤਰੀਕੇ ਨਾਲ ਡਾਂਗਾ ਫੇਰੀਆਂ ਨੇ। ਮਤਲਬ ਇਹ ਇਸ ਤਰੀਕੇ ਦਾ ਸਮਾਜ ਸਾਨੂੰ ਪੰਜਾਬ ਵਿੱਚ ਚਾਹੀਦਾ? ਇਹ ਦੱਸ ਦਿਓ। ਇੱਕ ਵਾਰ ਸੋਚਣਾ ਚਾਹੀਦਾ ਕਿ ਜਿਹੜਾ ਖੁਦ ਨੂੰ ਕਿਸਾਨ ਕਹਿ ਰਿਹਾ ਹੈ, ਪੁਲਿਸ ਜਿਹਦਾ ਕੰਮ ਹੈਗਾ ਜੇ ਕੋਈ ਗਲਤੀ ਕਰੇ ਤਾਂ ਉਹਦੇ ਉੱਤੇ ਲਾਠੀ ਚਲਾਏ, ਪੁਲਿਸ ਨੇ ਲਾਠੀਆਂ ਨਹੀਂ ਪਾਈ। ਜਿਹੜਾ ਕਿਸਾਨ ਹੈ, ਉਹ ਖੁਦ ਨੂੰ ਕਿਸਾਨ ਕਹਿ ਰਿਹਾ, ਮੈਨੂੰ ਨਹੀਂ ਪਤਾ ਕਿਸਾਨ ਹੈ ਵੀ ਕਿ ਨਹੀਂ ਹੈ, ਖੁਦ ਨੂੰ ਕਿਸਾਨ ਕਹਿੰਦਾ ਹੈ, ਪਰ ਆਪਣੇ ਹੀ ਮੁੰਡੇ ਕੁੜੀਆਂ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਕੁੱਟਿਆ ਹੈ, ਕਿਸ ਤਰੀਕੇ ਨਾਲ ਫ੍ਰੈਕਚਰਸ ਹੋਏ ਨੇ ਐਸਐਚਓਜ਼ ਦੇ। ਕਿਸੇ ਹੋਰ ਥਾਂ ਤੇ ਤੁਸੀਂ ਇਸ ਤਰੀਕੇ ਨਾਲ ਦੇਖਿਆ ਹੋਇਆ ਹੈ? ਕਿਸੇ ਦੇਸ਼ ਦੇ ਕਿਸੇ ਹੋਰ ਹਿੱਸੇ ਵਿੱਚ ਇਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ? ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਲਈ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਕੁਝ ਗੈਰ ਸ਼ਰਾਰਤੀ ਤੱਤਵ ਨੇ ਜਿਹੜਾ ਕਿ ਮਾਹੌਲ ਨੂੰ ਉਕਸਾਉਣਾ ਚਾਹੁੰਦੇ ਨੇ, ਜਿਹੜਾ ਕਿ ਗੈਰ ਕਾਨੂੰਨੀ ਤੌਰ ਤੇ ਬੈਨੀਫਿਟ ਲੈਣਾ ਚਾਹੁੰਦੇ ਨੇ। ਉਹਨਾਂ ਨੂੰ ਬਿਲਕੁਲ ਵੀ ਕਿਸੇ ਵੀ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਕਾਮਯਾਬ ਨਹੀਂ ਹੋਣ ਦੇਵਾਂਗੇ। ਜਿਹੜੇ ਸਹੀ ਕਿਸਾਨ ਹੈਗੇ ਆ, ਜੇ ਉਹਨਾਂ ਨੂੰ ਕੋਈ ਵੀ ਪ੍ਰੋਬਲਮ
ਤੁਹਾਡੇ ਖੁੱਲੇ ਹੈਗੇ, ਹਾਲੇ ਤੱਕ ਮਾਮਲਾ ਨਿਪਟਿਆ ਨਹੀਂ ਹੈ। ਜੇ ਕੱਲ ਫੇਰ ਉਹ ਕਿਸਾਨ ਆਪਣੀ ਜਿੱਦ ਅੜੇ ਰਹਿਣ ਵੀ ਅਸੀਂ ਕਬਜ਼ਾ, ਉਹ ਕਹਿ ਰਹੇ ਵੀ ਅਸੀਂ ਆਪਣੀ ਜ਼ਮੀਨ ਤੇ ਜਾਵਾਂਗੇ।
ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਐਕਚੁਅਲ ਵਾਲੇ ਕਿਸਾਨ ਨੇ ਦੁੰਨੇ ਵਾਲੇ ਦੇ, ਉਹ ਤਾਂ ਕੱਲ ਵੀ ਨਹੀਂ ਉੱਥੇ ਆਏ, ਉਹ ਤਾਂ ਅੱਜ ਵੀ ਨਹੀਂ ਸੀਗੇ। ਜੇ ਆਪਾਂ ਤਿੰਨ ਚਾਰ, ਇੱਕ ਉਹਨਾਂ ਦੇ ਵਿੱਚ ਵਿਅਕਤੀ ਹੈ ਜਿਹੜਾ ਕਿ ਪਹਿਲਾਂ ਉਕਸਾਨ ਦਾ ਕੰਮ ਜਿਸ ਵਿਅਕਤੀ ਨੇ ਕੀਤਾ ਸੀ, ਉਹ ਵਿਅਕਤੀ ਨੇ ਪਹਿਲਾਂ ਸਰਕਾਰ ਤੋਂ ਪੈਸਾ ਅਪਰੂਵ ਕਰਵਾ ਲਿਆ, ਉਸ ਤੋਂ ਬਾਅਦ ਬੈਂਕ ਤੋਂ ਜਾ ਕੇ ਉਸੇ ਜ਼ਮੀਨ ਤੇ ਲੋਨ ਲੈ ਲਿਆ। ਹੁਣ ਕਹਿੰਦਾ ਮੇਰੇ ਪੈਸੇ ਰਿਲੀਜ਼ ਨਹੀਂ ਹੋ ਰਹੇ।
ਠੀਕ ਹੈ, ਉਕਸਾਉਣ ਦਾ ਕੰਮ ਕਰਦਾ ਹੈ, ਇੱਕ ਐਕਸ ਸਰਪੰਚ ਹੈ। ਮਤਲਬ ਇਸ ਤਰੀਕੇ ਦੇ ਵਿਅਕਤੀ ਜਿਹੜਾ ਕਿ ਇੱਕ ਇੱਕ ਬੰਦਾ ਯੂਨੀਅਨਾਂ ਨੂੰ ਨਾਲ ਲੈ ਕੇ ਆਪਣਾ ਇੱਕ ਨਵਾਂ ਡਰਾਮਾ ਸ਼ੁਰੂ ਕਰ ਦਿੰਦਾ ਹੈ। ਕਿਆ ਪੰਜਾਬ ਦਾ ਸਾਰਾ ਵਿਕਾਸ ਆਪਾਂ ਇਸ ਕਰਕੇ ਰੋਕ ਲਈਏ ਕਿਉਂਕਿ ਇੱਕ ਵਿਅਕਤੀ ਨੇ ਆਪਣਾ ਜਿਹੜਾ ਹੈਗਾ ਚਾਅ ਚੜਾਉਣਾ ਹੈ, ਇੱਕ ਵਿਅਕਤੀ ਨੇ ਆਪਣੀ ਈਗੋ ਸੈਟੀਸਫਾਈ ਕਰਨੀ ਹੈ?
ਕਿੰਨਾ ਚਿਰ ਪਹਿਲਾਂ ਪੈਸੇ ਲਏ ਸੀ ਇਹਨਾਂ ਨੇ?
ਨਹੀਂ, 1.5 ਸਾਲ ਤੋਂ ਕੁਝ ਨੇ, 1.5 ਸਾਲ ਪਹਿਲਾਂ ਕੁਝ ਨੇ, 6 ਮਹੀਨਾ ਪਹਿਲਾਂ ਕੁਝ ਨੇ, 1 ਸਾਲ ਪਹਿਲਾਂ ਸਾਰਾ ਪੈਸਾ ਲੈ ਚੁੱਕੇ ਹੈ। ਮੈਂ ਉਹੀ ਕਿਹਾ ਕਿ 731 ਕਰੋੜ ਵਿੱਚੋਂ 693 ਕਰੋੜ ਇਹਨਾਂ ਦੇ ਖਾਤੇ ਵਿੱਚ ਲਿਆ ਚੁੱਕੇ ਨੇ। ਤੇ ਜਿਹੜਾ ਕਿਸਾਨ ਹੁਣ ਵਿਰੋਧ ਵੀ ਕਰ ਰਿਹਾ ਹੈ, ਤੁਸੀਂ ਕਹਿ ਰਹੇ ਹੋ, ਉਹ ਬੰਦੇ ਨੇ ਵੀ 50 ਲੱਖ ਰੁਪਇਆ ਪਰ ਕਿੱਲੇ ਦੇ ਹਿਸਾਬ ਨਾਲ ਉਹਨਾਂ ਦੇ ਖਾਤੇ ਵਿੱਚ ਗਿਆ ਹੋਇਆ ਹੈ। ਜੇ ਤੁਹਾਡਾ ਪਹਿਲਾ ਵਿਰੋਧ ਸੀਗਾ ਤਾਂ ਤੁਸੀਂ ਪੈਸਾ ਕਾਹਦੇ ਵਾਸਤੇ ਲਏ? ਤੁਸੀਂ ਖੁਦ ਖਾਤਾ ਦੇ ਕੇ ਦਸਤਖਤ ਕਰਨ ਕਾਹਦੇ ਵਾਸਤੇ ਆਏ ਸੀਗੇ?
ਜਿਹੜੇ ਜ਼ਖਮੀ ਹੋਏ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜਿਹੜੇ ਆਪਣੇ ਮੁਲਾਜ਼ਮ ਜ਼ਖਮੀ ਹੋਏ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ, ਬਹੁਤ ਸਹਿਜ ਦੇ ਨਾਲ ਉੱਥੇ ਬੈਠੇ ਰਹੇ, ਜ਼ਖਮੀ ਵੀ ਲਏ ਤੇ ਆਪਾਂ ਬਿਲਕੁਲ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ ਨੇ ਕਿਸ ਤਰੀਕੇ ਨਾਲ ਇਹਨਾਂ ਨੇ ਸਿਚੁਏਸ਼ਨ ਨੂੰ ਅੱਜ ਸਾਂਭਿਆ ਹੈ। ਤੇ ਇਹਨਾਂ ਦੀ ਬਿਆਨਾਂ ਦੇ ਆਧਾਰ ਤੇ ਜਿਹੜੇ ਵੀ ਵਿਅਕਤੀ ਦੋਸ਼ੀ ਨੇ, ਉਹਨਾਂ ਦੇ ਖਿਲਾਫ ਜ਼ਰੂਰ ਪਰਚਾ ਦਰਜ ਹੋਏਗਾ, ਯੋਗ ਕਾਰਵਾਈ ਹੋਏਗੀ। ਇੱਕ ਮੈਸੇਜ ਜ਼ਰੂਰ ਜਾਣਾ ਚਾਹੀਦਾ ਸਮਾਜ ਵਿੱਚ ਕਿ ਇਸ ਤਰੀਕੇ ਦੇ ਤੱਤਵ ਜੋ ਹੈ ਉਹ ਬਿਲਕੁਲ ਵੀ ਸਮਾਜ ਵਿੱਚ ਬਰਦਾਸ਼ਤ ਨਹੀਂ ਹੋ ਸਕਦੇ।
ਸਰ, ਦੁਬਾਰਾ ਇਹ ਸਥਿਤੀ ਨਾ ਹੋਵੇ, ਕੀ ਕੀਤਾ ਜਾਏਗਾ ਸਰ?
ਦੇਖੀਏ, ਇਹ ਤਾਂ ਮੈਨੂੰ ਨਹੀਂ ਲੱਗਦਾ, ਮੈਂ ਪਹਿਲਾਂ ਵੀ ਕਿਹਾ ਕਿ ਇਹ ਸਮਾਜ ਦਾ ਵਿਸ਼ਾ ਹੈ। ਹੁਣ ਜਿਹੜਾ ਹੈਗਾ ਇਸ਼ੂ ਜਿਹੜਾ ਹੈਗਾ, ਉਹ ਸਿਰਫ ਪ੍ਰਸ਼ਾਸਨ ਦਾ ਨਹੀਂ ਹੈ, ਇਹ ਸਮਾਜ ਦਾ ਵੀ ਵਿਸ਼ਾ ਹੈ ਕਿ ਕਿਆ ਸਮਾਜ ਇਸ ਤਰੀਕੇ ਦਾ ਕਿ ਜਿੱਥੇ ਪੁਲਿਸ ਡਾਂਗਾਂ ਨਹੀਂ ਫੇਰ ਰਹੀ ਹੈ, ਹੁਣ ਆਪਣੇ ਆਪ ਨੂੰ ਕਿਸਾਨ ਕਹਿਣ ਵਾਲਾ ਬੰਦਾ ਡਾਂਗਾਂ ਫੇਰ ਰਿਹਾ ਹੈ, ਪੱਥਰ ਜਿਹੜਾ ਹੈਗਾ ਗੱਡੀਆਂ ਵਿੱਚ ਪੱਥਰ ਲਿਆ ਕੇ ਪੱਥਰ ਸੁੱਟ ਰਿਹਾ ਹੈ, ਕਿਆ ਇਸ ਤਰੀਕੇ ਦਾ ਸਮਾਜ ਪੰਜਾਬੀਆਂ ਨੂੰ ਚਾਹੀਦਾ ਹੈ? ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਇਸ ਦੇ ਬਾਰੇ ਜ਼ਰੂਰ ਤੁਸੀਂ ਇੱਕ ਵਾਰ ਚਿੰਤਨ ਜ਼ਰੂਰ ਕਰੋ। ਮੈਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਦਾ ਸਮਾਜ ਕੋਈ ਵੀ ਐਕਸੈਪਟ ਕਰ ਸਕਦਾ ਹੈ। ਫਿਰ ਵੀ ਬੇਨਤੀ ਹੈਗੀ ਹੈ, ਜਿਹੜਾ ਕੋਈ ਵੀ, ਮੈਂ ਪਹਿਲਾਂ ਵੀ ਕਿਹਾ ਕਿ ਕੋਈ ਵੀ ਜਿਹੜਾ ਸਾਡੇ ਨਾਲ ਗੱਲ ਕਰਨਾ ਚਾਹੁੰਦਾ ਹੈ, ਉਹ ਜ਼ਰੂਰ ਆ ਸਕਦਾ ਹੈ। ਆਪਾਂ ਫਿਰ ਵੀ ਗੱਲ ਕਰਾਂਗੇ ਉਹਨਾਂ ਦੇ ਨਾਲ। ਉਹਨਾਂ ਦੇ ਵਿੱਚ ਵੀ ਕੋਈ ਗੱਲ ਕਰਨਾ ਚਾਹੇ, ਜ਼ਰੂਰ ਆ ਜਾਏ। ਦਫ਼ਤਰ ਖੁੱਲੇ ਨੇ ਆਪਣੇ, ਮੈਂ ਵੀ, ਮੈਡਮ ਵੀ, ਸਾਰੇ ਆਪਾਂ ਗੱਲ ਕਰਨ ਦੇ ਵਾਸਤੇ ਤਿਆਰ ਹੈ। ਪਰ ਇਹ ਪਹਿਲੀ ਗੱਲ ਇਹ ਹੋਗੀ ਕਿ ਜਿਹੜੀ ਵੀ ਗੱਲ ਹੋਗੀ, ਉਹ ਕਾਨੂੰਨ ਦੇ ਦਾਇਰੇ ਵਿੱਚ ਹੋਗੀ। ਕਾਨੂੰਨ ਦੇ ਦਾਇਰੇ ਦੇ ਬਾਹਰ ਆਪਾਂ ਕੋਈ ਵੀ ਗੱਲ ਕਰ ਨਹੀਂ ਸਕਦੇ।
ਠੀਕ।